ਪੰਜਾਬ ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ ਜੋ ਫ੍ਰੀ ਕੀਤਾ ਗਿਆ, ਕਿਸਾਨ ਜਥੇਬੰਦੀਆਂ ਵੱਲੋਂ ਫ੍ਰੀ ਕੀਤਾ ਗਿਆ। ਤੇ ਨਾਲ ਹੀ ਤੁਹਾਨੂੰ ਦੱਸ ਦਈਏ, ਉੱਥੇ ਹੀ ਨਵੇਂ ਬਣੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤਾਜ ਪਰਮਿੰਦਰ ਸਿੰਘ ਸੋਨੂ ਵੀ ਮੌਜੂਦ ਆ, ਸੋ ਗੱਲਬਾਤ ਕਰ ਲੈਂਦੇ ਆ।
ਧੰਨਵਾਦ punjab singh channel ਦਾ ਜੀ। ਤੁਹਾਡਾ ਦੇਣ ਅਸੀਂ ਦੇ ਹੀ ਨਹੀਂ ਸਕਦੇ, ਕਿਉਂਕਿ ਜਦੋਂ ਹੜ੍ਹ ਆਇਆ ਤੁਸੀਂ ਉਸ ਟਾਈਮ ਵੀ ਸਾਡੇ ਨਾਲ ਮੋਹਰੇ ਹੋ ਕੇ ਕੰਮ ਕਰਦੇ ਸੀ, ਅੱਜ ਵੀ ਮੋਹਰੇ ਹੋ ਕੇ ਖੜੇ ਆ। ਤੁਹਾਡਾ punjab singh channel ਦਾ ਬਹੁਤ ਬਹੁਤ ਧੰਨਵਾਦ
ਜੀ। ਅੱਛਾ ਸੋਨੂ ਬਾਈ, ਜਿਹੜਾ ਅੱਜ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕੀਤਾ ਗਿਆ ਵਾ, ਤਾਂ ਇਹ ਜਾਣਕਾਰੀ ਜ਼ਰੂਰ ਦੇ ਦਿਓ, ਕਿਹੜੇ ਕਿਹੜੇ ਤੁਸੀਂ ਮੰਗਾਂ ਲੈ ਕੇ ਜਿਹੜਾ ਇਸ ਨੂੰ ਫ੍ਰੀ ਕੀਤਾ ਗਿਆ, ਜਿਹੜਾ ਯੂਨੀਅਨ ਦਾ ਸਾਥ ਦੇ ਰਹੇ ਹੋ?
ਦੇਖੋ, ਅੱਜ ਸਾਡੇ ਪਿੰਡਾਂ ਦੇ ਵਿੱਚ ਇੱਕ ਬੰਨ੍ਹ ਹੈ ਨਹੀਂ ਜੀ, ਕਿਉਂਕਿ ਆਪਣਾ ਪਿੰਡ ਦੇ ਸਸਰਾਲੀ ਕਲੋਨੀ, ਬੂਥਗੜ੍ਹ 47, 48 ਤੇ 49, ਤਿੰਨ ਨੰਬਰ ਇਕੱਠੇ ਆ ਆਪਣੇ ਦਰਿਆ ਦੇ ਵਿੱਚ। ਸਾਡੇ ਪਿੰਡਾਂ ਦੇ ਵਿੱਚ ਬਿਲਕੁਲ ਬੰਨ੍ਹ ਹੈ ਨਹੀਂ। 1 ਕਿਲੋਮੀਟਰ ਦਾ ਬੰਨ੍ਹ ਟੁੱਟੇ ਨੂੰ ਤਕਰੀਬਨ 1 ਸਾਲ ਹੋ ਚੁੱਕਾ ਵਾ। ਤੇ ਅੱਜ ਹਾਲਾਤ ਕੀ ਆ ਕਿ ਸਾਡੇ ਲੋਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਇੱਕ ਦੋ ਦਿਨ ਪਹਿਲਾਂ ਬਾਰਿਸ਼ ਹੋਈ, ਕਿੰਨੀ ਤਕੜੀ ਬਾਰਿਸ਼ ਹੋਈ, ਤੇ ਅੱਜ ਵੀ ਹਾਲਾਤ ਬਾਰਿਸ਼ ਦੇ ਬਹੁਤ ਵੱਡੇ ਹੋਏ ਹੋਏ ਆ। ਸਾਡੇ ਲੋਕਾਂ ਨੂੰ ਡਰ ਆ ਕਿ ਜੇ ਪਾਣੀ ਆ ਗਿਆ ਤਾਂ ਅਸੀਂ ਕਿਵੇਂ ਬਚਾਅ ਹੋਊਗਾ। ਤੇ ਇਸ ਕਰਕੇ ਅਸੀਂ ਇਹ ਸਰਕਾਰ ਨੂੰ ਜਗਾਉਣ ਵਾਸਤੇ ਆਏ ਆ ਕਿ ਸਾਡਾ ਬੰਨ੍ਹ ਲਾਇਆ ਜਾਵੇ, ਕੋਈ ਵੀ ਕਰਨਾ ਪਵੇ ਅਸੀਂ ਸਰਕਾਰ ਦੇ ਉਲਟ ਜਾਣਾ ਹੀ ਜਾਣਾ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਅੱਜ ਹਾਲਾਤ ਹੜ੍ਹ ਆਉਣ ਵਾਲੇ ਹੋਏ ਆ, ਇਸ ਕਰਕੇ ਅਸੀਂ ਸਰਕਾਰ ਨੂੰ ਜਗਾਉਣ ਵਾਸਤੇ ਆਏ ਹੋਏ ਆ। ਇਹਨੂੰ ਇੱਕ ਤਾਂ ਮਾਈਨਿੰਗ ਬੰਦ ਕੀਤੀ ਜਾਵੇ ਤੇ ਸਾਡਾ ਬੰਨ੍ਹ ਲਾਇਆ ਜਾਵੇ। ਤੇ ਰਾਹੋਂ ਰੋਡ ਦਾ ਜਿਹੜਾ ਮੇਨ ਮੁੱਦਾ ਵਾ, ਰਾਹੋਂ ਰੋਡ ਦੇ ਪੈਸੇ ਆਏ ਨੂੰ 4 ਸਾਲ ਹੋ ਗਏ, ਅੱਜ ਸ਼ੁਰੂ ਨਹੀਂ ਹੋਇਆ, ਕਿਉਂਕਿ ਇੱਥੋਂ ਇਹਨਾਂ ਨੂੰ ਮੋਟਾ ਚੰਦਾ ਆਉਂਦਾ ਵਾ। ਤੁਸੀਂ ਜੰਗਲ ਦੇ ਵਿੱਚ ਜਾਇਓ, ਇੱਕ ਵਿਚਾਲੇ ਟੈਂਟ ਲਾ ਕੇ ਬੈਠੇ ਆ, ਉਹ 300 400 ਪਰਚੀ ਲੈਂਦੇ ਆ, ਕਿਉਂਕਿ ਰੋਜ਼ 3-4 ਲੱਖ ਰੁਪਏ ਇਕੱਠਾ ਕਰਦਾ, ਉਹ ਪਤਾ ਨਹੀਂ ਕਿਹਦੇ ਕਿਹਦੇ ਕੋਲ ਜਾਂਦਾ, ਇਹ ਸਾਰੇ ਲੋਕਾਂ ਨੂੰ ਪਤਾ। ਤੇ ਤੁਹਾਨੂੰ ਇਹ ਵੀ ਪਤਾ ਕਿ ਟਿੱਪਰ ਕਿਹਨਾਂ ਦੇ ਚੱਲਦੇ ਆ। ਇਸ ਕਰਕੇ ਹਾਲਾਤ ਲੋਕ ਦੁਖੀ ਹੋਏ ਆ, ਇਸ ਕਰਕੇ ਅਸੀਂ ਅੱਜ ਇਕੱਠੇ ਹੋ ਕੇ ਆਏ ਆ। ਮੈਂ ਕਿਸਾਨ ਯੂਨੀਅਨ ਜੋ ਸਾਨੂੰ ਹੁਕਮ ਲੱਭ ਕੇ ਅਸੀਂ ਨਾਲ ਆਉਂਦੇ।
ਹਰਦੀਪ ਸਿੰਘ ਮੁੰਡੀਆਂ ਉਹਨਾਂ ਦਾ 2 ਦਿਨ ਪਹਿਲਾਂ ਬਿਆਨ ਆਉਂਦਾ, ਉਹ ਤਾਂ ਇਹ ਗੱਲ ਕਹਿ ਰਿਹਾ ਕਿ 29 ਤਰੀਕ ਤੋਂ ਜਿਹੜਾ ਟੈਂਡਰ ਲੱਗ ਚੁੱਕਿਆ ਵਾ, ਜਿਹੜਾ ਇਸੇ ਮਹੀਨੇ ਦੇ ਵਿੱਚ ਜਿਹੜਾ ਬੰਨ੍ਹ ਬਣਨਾ ਸ਼ੁਰੂ ਹੋ ਜਾਏਗਾ।
ਦੇਖੋ, ਤੁਸੀਂ ਵੀ ਕਈ ਵਾਰੀ ਤੁਹਾਡੇ ਚੈਨਲ ਤੇ ਦਿਖਾਇਆ, ਕਿੰਨੀ ਵਾਰੀ ਸਹੁੰ ਖਾ ਕੇ ਸੰਤ ਮਾੜੂ ਸਾਂ ਦੇ ਸਥਾਨ ਤੇ ਹਰਦੀਪ ਸਿੰਘ ਜੀ ਮੁੰਡੀਆਂ ਨੇ ਸਹੁੰ ਖਾਧੀ ਕਿ ਰੋਡ ਸ਼ੁਰੂ ਹੋ ਜਾਊਗਾ। ਫਿਰ ਗੁਰਦੁਆਰਾ ਸ਼ਹੀਦਾਂ ਦੇ ਵਿੱਚ ਸਥਾਨ ਤੇ ਸਹੁੰ ਖਾਧੀ ਕਿ ਇਹ ਸੜਕ ਸ਼ੁਰੂ ਹੋ ਜਾਏਗੀ। ਫਿਰ ਆਪਣੇ ਸਕੂਲ ਦੇ ਵਿੱਚ ਸਹੁੰ ਖਾਧੀ, ਤੁਹਾਡੇ ਚੈਨਲ, ਹਰੇਕ ਚੈਨਲ ਤੇ ਤੁਸੀਂ ਐਡ ਚਲਾਈ ਆ। ਖਾਸ ਕਰਕੇ ਤੁਹਾਡਾ ਧੰਨਵਾਦ ਤਾਂ ਕਰਦਾ ਕਿਉਂਕਿ ਤੁਸੀਂ ਹਰਦੀਪ ਮੁੰਡੀਆਂ ਦੀ ਹਰ ਸਹੁੰ ਆਪਣੇ ਚੈਨਲ ਤੇ ਦਿਖਾਉਂਦੇ ਹੋ ਤੇ ਤੁਸੀਂ ਹਰ ਸਹੁੰ ਦਿਖਾਤੀ ਆ ਕਿ ਉਹ ਸਹੁੰਆਂ ਤੇ ਪੂਰੇ ਉਤਰੇ। ਮੈਨੂੰ ਇੱਕ ਵੀ ਸਹੁੰ ਦੇ ਪੂਰੀ ਦੱਸ ਦਿਓ, ਫਿਰ ਆਪਾਂ ਕਿਵੇਂ ਯਕੀਨ ਕਰ ਲਈਏ? ਅੱਗੇ ਲੋਕ ਯਕੀਨ ਕਰਦੇ ਸੀ ਮੰਤਰੀ ਔਰ ਮੁੱਖ ਮੰਤਰੀ ਜੋ ਬੋਲਦਾ ਠੀਕ ਆ, ਪਰ ਸਾਡਾ ਮੁੱਖ ਮੰਤਰੀ ਵੀ ਦਾ ਬੋਲਿਆ ਹੋਇਆ ਤੇ ਮੰਤਰੀ ਦਾ ਬੋਲਿਆ ਇੱਕ ਬਰਾਬਰ, ਲੋਕਾਂ ਨੂੰ ਯਕੀਨ ਹੀ ਨਹੀਂ ਰਿਹਾ ਕਿ ਜੋ ਕਹਿਤਾ ਉਹ ਹੋਣਾ ਤਾਂ ਹੈ ਹੀ ਨਹੀਂ ਜੀ। ਕਿਉਂਕਿ ਲੋਕਾਂ ਨੂੰ ਵਿਸ਼ਵਾਸ ਹੁੰਦਾ ਸੀ ਕਿ ਜੇ ਮੰਤਰੀ ਨੇ ਬਿਆਨ ਦਿੱਤਾ ਜਾਂ ਮੁੱਖ ਮੰਤਰੀ ਨੇ ਬਿਆਨ ਦਿੱਤਾ ਸ਼ਾਇਦ ਸਹੀ ਹੋਊਗਾ, ਪਰ ਹਾਲਾਤ ਸਹੀ ਨਹੀਂ, ਕਿਉਂਕਿ ਮੰਤਰੀ ਸਾਹਿਬ ਦੇ ਤੁਸੀਂ ਆਪ ਪੇਜ ਤੋਂ ਕੱਢ ਲਓ ਜਾਂ ਤੁਹਾਡੇ ਚੈਨਲ ਤੇ ਦਿਖਾ ਦਿਓ ਕਿੰਨੀ ਵਾਰੀ ਸੌਹਾਂ ਖਾਧੀਆਂ, ਕਿੰਨੀ ਵਾਰ ਰੋਡ ਚਲਾਇਆ, ਪਰ ਨਹੀਂ।
ਜੀ। ਉੱਥੇ ਪਿੰਡ ਦੇ ਉੱਤੇ ਲਗਾਤਾਰ ਪਹੁੰਚਦੇ ਰਹੇ ਹੋ, ਤੁਸੀਂ ਵੀ ਦੇਖਦੇ ਰਹੇ ਹੋ, ਆਵਾਜ਼ ਚੱਕਦੇ ਰਹੇ ਹੋ, ਹਜੇ ਤੱਕ ਵੀ ਆਵਾਜ਼ ਚੱਕ ਰਹੇ ਹੋ। ਤੁਹਾਡੀ ਆਵਾਜ਼ ਸਰਕਾਰ ਤੱਕ ਨਹੀਂ ਪਹੁੰਚ ਰਹੀ ਜਾਂ ਕਾਰਨ ਕੀ ਮੰਨਦੇ ਹੋ ਇਸ ਨੂੰ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਵਾਜ਼ ਪਹੁੰਚਦੀ ਆ, ਪਰ ਤੁਸੀਂ ਜ਼ਿਆਦਾ ਵਿਚਰਦੇ ਹੋ, ਤੁਹਾਨੂੰ ਵੀ ਹਰ ਇੱਕ ਗੱਲ ਦਾ ਪਤਾ ਹੈ। ਆਵਾਜ਼ ਪਹੁੰਚਦੀ ਆ, ਕੰਨਾਂ ਤੱਕ ਪਹੁੰਚਦੀ ਆ, ਸੋਸ਼ਲ ਮੀਡੀਆ ਤੇ ਰਾਹੀਂ ਹਰ ਗੱਲ ਉਹਨਾਂ ਤੱਕ ਜਾਂਦੀ ਹੈ। ਪਰ ਇਹ ਸਰਕਾਰਾਂ ਸੁੱਤੀਆਂ ਪਈਆਂ ਨੇ। ਸੋ ਅੱਜ ਮੈਂ ਕਿਸਾਨ ਯੂਨੀਅਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ। ਸੋ ਮੈਂ ਅੱਜ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ। ਫਿਰ ਮੈਨੂੰ ਕਈ ਕਮੈਂਟ, ਫੋਨ ਵੀ ਆਉਂਦੇ ਆ ਕਿ ਹਰਜਿੰਦਰ ਸਿੰਘ, ਤੂੰ ਬੂਥਗੜ੍ਹ ਤਾਜ ਪਰਮਿੰਦਰ ਸਿੰਘ ਸੋਨੂ ਦੀ ਮਸ਼ਹੂਰੀ ਬਹੁਤ ਕਰਦਾ, ਬੜੀਆਂ ਪੋਸਟਾਂ ਪਾਉਂਦਾ ਤੂੰ। ਦੇਖੋ, ਮੇਰਾ ਕਿਸੇ ਪਾਰਟੀਬਾਜ਼ੀ ਨਾਲ ਮੈਂ ਕੋਈ ਸੰਬੰਧ ਨਹੀਂ ਰੱਖਦਾ। ਮੈਂ ਸਾਰਿਆਂ ਦਾ ਸਮਰਥਨ ਕਰਦਾ ਜੋ ਵਿਕਾਸ ਨੂੰ ਲੈ ਕੇ ਗੱਲ ਕਰਦਾ, ਜੋ ਹੱਕ ਸੱਚ ਦੀ ਗੱਲ ਕਰਦਾ। ਸੋ ਮੇਰਾ ਤਾਜ ਪਰਮਿੰਦਰ ਸਿੰਘ ਸੋਨੂ ਵੀਰ, ਪਿੰਡ ਬੂਥਗੜ੍ਹ ਤੋਂ ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਇਹ ਇੱਕ ਸਾਡੇ ਪਿੰਡਾਂ ਦੀਆਂ ਪੰਚਾਇਤਾਂ ਦੀ ਮਿਸਾਲ ਆ। ਦੇਖੋ, ਗੱਲ ਉਮਰਾਂ ਦੀ ਨਹੀਂ ਹੁੰਦੀ ਜਾਂ ਛੋਟੇ ਵੱਡੇ ਦੀ ਨਹੀਂ ਗੱਲ ਹੁੰਦੀ, ਗੱਲ ਹੁੰਦੀ ਆ ਸੋਚ ਦੀ। ਸਾਡੀਆਂ ਤੁਸੀਂ ਜਾਣਦੇ ਆ, ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ। ਪਿੰਡ ਦੀਆਂ ਪੰਚਾਇਤਾਂ ਬਹੁਤ ਨੇ, ਬਹੁਤ ਉਮਰਾਂ ਹੋ ਗਈਆਂ ਉਹਨਾਂ ਦੀਆਂ ਪੰਚਾਇਤ ਲੜਦਿਆਂ ਦੇ ਜਾਂ ਸਰਪੰਚ ਬਣਦਿਆਂ ਦੀਆਂ, ਪਰ ਉਹਨਾਂ ਦੀ ਜਿਹੜੀ ਸੋਚ ਆ ਹਜੇ ਵੀ ਪੁਰਾਣੀ ਆ ਕਿ ਅਸੀਂ ਇਹਨਾਂ ਲੀਡਰਾਂ ਦੇ ਥੱਲੇ ਲੱਗ ਕੇ ਰਹਿਣਾ ਜਾਂ ਇਹਨਾਂ ਨੇ ਜੋ ਕਹਿ ਦਿੱਤਾ ਅਸੀਂ ਉਹੀ ਕਰਨਾ। ਖੁਦ ਉਹਨਾਂ ਨੇ ਆਪਣਾ ਮਾਈਂਡ ਚੂਜ਼ ਨਹੀਂ ਕਰਨਾ ਕਿ ਜੇ ਤੁਹਾਨੂੰ ਪਿੰਡ ਦਾ ਲੀਡਰ ਜਾਂ ਹਲਕੇ ਦਾ ਲੀਡਰ ਬਣਾਇਆ ਕਿ ਤੁਸੀਂ ਆਪਣੀ ਸੋਚ ਨਾਲ ਕੰਮ ਕਰਨਾ।
ਇੱਕ ਪੰਜਾਬ ਦਾ ਪਹਿਲਾ ਪਿੰਡ ਕਹਿ ਸਕਦੇ ਆ ਸਸਰਾਲੀ ਕਲੋਨੀ, ਜਿੱਥੇ ਪੰਜਾਬ ਕੈਬਨਿਟ ਮੰਤਰੀ, ਠੀਕ ਆ, ਮਾਨਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜਾਂ ਇਸ ਤੋਂ ਇਲਾਵਾ ਹੋਰ ਸਿਆਸੀ ਲੀਡਰ ਵੀ ਆ ਜਿਹੜੇ ਉਸ ਪਿੰਡ ਸਸਰਾਲੀ ਕਲੋਨੀ ਦੇ ਉੱਤੇ ਢੁਕਦੇ ਆ। ਪਰ ਹੈਰਾਨ ਕਰ ਦੇਣੀ ਵਾਲੀ ਗੱਲ ਆ, ਇੰਨੇ ਲੀਡਰ ਆਉਣ ਦੇ ਬਾਵਜੂਦ ਵੀ ਜਿਹੜਾ ਸਸਰਾਲੀ ਕਲੋਨੀ ਦਾ ਬੰਨ੍ਹ ਹਜੇ ਵੀ ਅਧੂਰਾ ਪਿਆ।
ਮੈਂ ਉਹੀ ਕਹਿ ਰਿਹਾ ਜੀ ਕਿ ਇਹ ਕਿਤੇ ਨਾ ਕਿਤੇ ਸਾਡੇ ਇਲਾਕੇ ਦੇ ਜਿਹੜੇ ਮੇਨ ਅਹੁਦੇਦਾਰ ਨੇ ਜਾਂ ਮੇਨ ਪ੍ਰਧਾਨ ਜਾਂ ਲਾ ਲਓ ਜਿੰਨੇ ਵੀ ਹੈਗੇ ਨੇ ਮੇਨ, ਉਹ ਸਿਰਫ ਨਾਅਰੇ ਲਾਉਂਦੇ ਨੇ, ਕੋਈ ਆਵਾਜ਼ ਨਹੀਂ ਉਠਾਉਂਦਾ ਇਲਾਕੇ ਵਾਸਤੇ। ਸੋ ਮੈਂ ਫਿਰ ਉਹੀ ਗੱਲ ਤੇ ਆਉਣਾ ਜਿਹੜੀ ਮੈਂ ਸ਼ੁਰੂ ਕੀਤੀ ਸੀ ਕਿ ਤਾਜ ਪਰਮਿੰਦਰ ਸਿੰਘ ਸੋਨੂ ਵੀਰ ਇੱਕ ਅਜਿਹਾ ਯੋਧਾ ਹੈ, ਅਜਿਹਾ ਨੌਜਵਾਨ ਆ ਜਿਹੜਾ ਸਮੇਂ-ਸਮੇਂ ਮੁੱਦਿਆਂ ਦੀ ਗੱਲ ਕਰਦਾ, ਹਲਕੇ ਦੇ ਵਿਕਾਸ ਦੀ ਗੱਲ ਕਰਦਾ, ਪਿੰਡਾਂ ਦੇ ਵਿਕਾਸ ਦੀ ਗੱਲ ਕਰਦਾ। ਸੋ ਮੈਂ ਇਹਨਾਂ ਦੀ ਸੋਚ ਨੂੰ ਵੀ ਸਲਾਮ ਕਰਦਾ ਸੋ ਮੈਂ ਸਾਰੀਆਂ ਪੰਚਾਇਤਾਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ ਕਿ ਜੇ ਤੁਹਾਨੂੰ ਪਿੰਡਾਂ ਵਿੱਚ ਸਰਪੰਚ ਮੈਂਬਰ ਚੁਣਿਆ, ਕਿਰਪਾ ਕਰਕੇ ਇੱਕ ਵਧੀਆ ਲੀਡਰ ਬਣੋ, ਇੱਕ ਵਧੀਆ ਆਗੂ ਬਣੋ, ਕਿਉਂਕਿ ਤੁਸੀਂ ਅੱਗੇ ਹੋਵੋਗੇ ਤਾਂ ਸਾਰੇ ਪਿੱਛੇ ਹੋਣਗੇ, ਤੁਹਾਡਾ ਸਾਥ ਦੇਣਗੇ।
ਜੀ।
ਪਰ ਆਪਣੀ ਸੋਚ ਬਦਲੋ, ਜੇ ਸੋਚ ਬਦਲੂਗੇ ਤਾਂ ਵਧੀਆ ਰਹੂਗਾ। ਸੋ ਕਿਸਾਨ ਯੂਨੀਅਨ ਮਜ਼ਦੂਰ ਏਕਤਾ, ਸਰਦਾਰ ਦਿਲਬਾਗ ਸਿੰਘ ਜੀ ਗਿੱਲ, ਸਮੂਹ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ। ਸੋ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਅੱਗੇ ਬਰਸਾਤਾਂ ਸ਼ੁਰੂ ਹੋਣ ਜਾ ਰਹੀਆਂ, ਜਲਦੀ ਤੋਂ ਜਲਦੀ ਜੋ ਬੰਨ੍ਹ ਦਾ ਕੰਮ ਹੈ ਇਸ ਨੂੰ ਸੰਪੂਰਨ ਕੀਤਾ ਜਾਵੇ ਤੇ ਰਾਹੋਂ ਰੋਡ ਦਾ ਜੋ ਰੋਡ ਆ, ਰਹਿੰਦਾ ਕੰਮ, ਅਧੂਰਾ ਕੰਮ, ਉਸ ਨੂੰ ਵੀ ਜਲਦੀ ਤੋਂ ਜਲਦੀ ਨੇਪਰੇ ਚਾੜ੍ਹਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਮੌਜੂਦ ਆ, ਤਾਂ ਉੱਥੇ ਦੀ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੇ ਕਰ ਰਹੇ ਹਾਂ, ਜਿੱਥੇ ਲੋਕਾਂ ਦੇ ਵਿੱਚ ਜਿਹੜਾ ਗੁੱਸਾ ਜਾਇਜ਼ ਆ, ਕਿਉਂਕਿ ਲਗਾਤਾਰ ਹੀ ਜਿਹੜਾ ਪੰਜਾਬ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਹੁਣਾਂ ਵੱਲੋਂ ਜਿਹੜਾ ਲਗਾਤਾਰ ਟਾਈਮ ਦਿੱਤਾ ਗਿਆ ਸੀ ਕਿ 25 ਤਰੀਕ ਨੂੰ ਬੰਨ੍ਹ ਦਾ ਕੰਮ ਹੋ ਜਾਏ ਸ਼ੁਰੂ ਹੋਵੇਗਾ, ਪਰ ਲਗਾਤਾਰ ਜਿਹੜਾ ਸਮਾਂ ਦਿੱਤਾ ਜਾਂਦਾ ਸੀਗਾ, ਪਰ ਉਸ ਸਮੇਂ ਤੇ ਕਦੇ ਵੀ ਕੰਮ ਪੂਰਨ ਤੌਰ ਤੇ ਨਹੀਂ ਹੋਇਆ। ਸੋ ਹੁਣ ਦੇਖਦੇ ਹਾਂ ਕਿ ਇਸ ਧਰਨੇ ਦਾ ਅਸਰ ਕੀ ਹੁੰਦਾ ਵਾ ਜਾਂ ਕੀ ਅਗਲੀ ਰਿਪੋਰਟ ਹੁੰਦੀ, ਉਹ ਵੀ ਜਲਦੀ ਤੁਹਾਡੇ ਨਾਲ ਸਾਂਝੀ ਕਰਾਂਗੇ।